ਅੰਮ੍ਰਿਤਸਰ ਦੇ ਵਿੱਚ ਵੱਧ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੋਂ ਬਾਅਦ ਪੁਲਿਸ ਹੁਣ ਸਤਰਕ ਨਜ਼ਰ ਆ ਰਹੀ ਹੈ ਤੇ ਪੁਲਿਸ ਦੇ ਵੱਲੋਂ ਚੱਪੇ-ਚੱਪੇ ਤੇ ਨਾਕੇਬੰਦੀ ਕੀਤੀ ਗਈ ਹੈ। ਅੰਮ੍ਰਿਤਸਰ ਥਾਣਾ ਵੇਰਕਾ ਅਧੀਨ ਆਉਂਦੇ ਇਲਾਕੇ ਦੇ ਵਿੱਚ ਇੱਕ ਆਟੋ ਚਾਲਕ ਦੇ ਵੱਲੋਂ ਸਵਾਰੀਆਂ ਨੂੰ ਆਟੋ ਦੇ ਵਿੱਚ ਬਿਠਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਤੇ ਪੁਲਿਸ ਨੇ ਨਾਕੇਬੰਦੀ ਕਰਕੇ ਆਟੋ ਚਾਲਕ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਆਲਮ ਵਿਜੇ ਸਿੰਘ ਨੇ ਕਿਹਾ ਕਿ ਪੁਲਿਸ ਨੂੰ ਇੱਕ ਸ਼ਿਕਾਇਤਕਰਤਾ ਨੇ ਦਰਖਾਸਤ ਲਿਖੀ ਸੀ ਕਿ ਅੱਜ ਦੁਪਹਿਰ ਬਾਰਾਂ ਵਜੇ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਆਪਣੇ ਪਿੰਡ ਜਾਣ ਦੇ ਲਈ ਇੱਕ ਆਟੋ ਰਿਕਸ਼ਾ ਤੇ ਬੈਠੀ ਸੀ ਤੇ ਜਦੋਂ ਆਟੋ ਰਿਕਸ਼ਾ ਵੇਰਕਾ ਬਾਈਪਾਸ ਪਹੁੰਚਿਆ ਤਾਂ ਔਰਤ ਆਟੋ ਰਿਕਸ਼ਾ ਦੇ ਵਿੱਚ ਇਕੱਲੀ ਸੀ। ਆਟੋ ਰਿਕਸ਼ਾ ਚਾਲਕ ਮੌਕਾ ਦੇਖ ਕੇ ਜ਼ਬਰਦਸਤੀ ਜਿਹੜਾ ਇਹ ਮੁੱਦਈਆ ਪਾਸੋਂ ਮੋਬਾਈਲ ਫੋਨ, ਪੰਜ ਹਜ਼ਾਰ ਰੁਪਏ ਨਗਦ, ਕੰਨਾਂ ਦੀਆਂ ਸੋਨੇ ਦੀਆਂ ਵਾਲੀਆਂ ਲੁੱਟ ਕੇ ਫਰਾਰ ਹੋ ਗਿਆ, ਜਿਸ ਤੇ ਥਾਣਾ ਵੇਰਕਾ ਪੁਲਿਸ ਨੇ ਤੁਰੰਤ ਐਕਸ਼ਨ ਕਰਦਿਆਂ ਲੁੱਟ ਕਰਨ ਵਾਲੇ ਆਟੋ ਚਾਲਕ ਨੂੰ ਕਰੀਬ ਦੋ ਘੰਟਿਆਂ ਦੇ ਅੰਦਰ ਹੀ ਕਾਬੂ ਕਰਨ ਦੇ ਵਿੱਚ ਸਫਲਤਾ ਜਿਹੜੀ ਹੈ ਉਹ ਹਾਸਿਲ ਕੀਤੀ ਹੈ। ਦੱਸ ਦਈਏ ਕਿ ਪੁਲਿਸ ਨੇ ਦੋ ਘੰਟਿਆਂ ਦੇ ਵਿੱਚ ਇਸ ਨੂੰ ਕਾਬੂ ਕੀਤਾ ਤੇ ਉਸ ਦੇ ਕੋਲੋਂ ਜਿਹੜਾ ਹੈ ਮੋਬਾਈਲ ਫੋਨ, ਅ, ਸੋਨੇ ਦੀਆਂ ਵਾਲੀਆਂ, ਨਗਦ ਪੰਜ ਹਜ਼ਾਰ ਰੁਪਏ ਤੇ ਵਾਰਦਾਤ ਦੇ ਸਮੇਂ ਵਰਤਿਆ ਆਟੋ ਰਿਕਸ਼ਾ ਜਿਹੜਾ ਹੈ ਉਹ ਵੀ ਬਰਾਮਦ ਕੀਤਾ ਗਿਆ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਡਾਇਰੈਕਸ਼ਨਸ ਤਹਿਤ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਮੁਕੱਦਮੇ ਅ, ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਟਰੇਸ ਕੀਤੇ। ਉਹਨਾਂ ਵਿੱਚੋਂ ਇੱਕ ਅ, ਪੁਲਿਸ ਸਟੇਸ਼ਨ ਵੇਰਕਾ ਦਾ ਮੁਕੱਦਮਾ ਨੰਬਰ ਬਿਆਸੀ, ਜਿਹੜਾ ਪੰਜ ਦਸ ਦੋ ਹਜ਼ਾਰ ਚੌਵੀ ਨੂੰ ਰਜਿਸਟਰ ਹੋਇਆ ਸੀ, ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ, ਉਮਰ ਉਹਦੀ ਛੱਬੀ ਸਾਲ ਦੇ ਲਾਗੇ ਹੈ ਤੇ ਉਹ ਚਾਰ ਸਾਲ ਤੋਂ ਆਟੋ ਚਲਾ ਰਿਹਾ ਸੀ ਤੇ ਉਹ ਦਸਵੀਂ ਕਲਾਸ ਤੱਕ ਪੜ੍ਹਿਆ ਹੋਇਆ ਹੈ। ਉਹ ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਲਿਫਟ ਦਿੱਤੀ ਤੇ ਫੈਸਟਨ ਪੈਲੇਸ ਦੇ ਲਾਗੇ ਜਾ ਕੇ ਕੱਲ੍ਹ ਦੁਪਹਿਰ ਬਾਰਾਂ ਵਜੇ ਤੇ ਉਹਨੂੰ ਉਹ- ਉਹਦੇ ਕੋਲੋਂ ਸਨੈਚਿੰਗ ਕਰ ਲਈ, ਆਟੋ ਚਾਲਕ ਨੇ ਸਨੈਚਿੰਗ ਕਰ ਲਈ ਤੇ ਸਨੈਚਿੰਗ ਵਿੱਚ ਇੱਕ ਮੋਬਾਈਲ ਫੋਨ, ਅ, ਸੋਨੇ ਦੀ ਵਾਲੀਆਂ ਤੇ ਪੰਜ ਹਜ਼ਾਰ ਰੁਪਏ ਉਹਨੇ ਲੁੱਟ ਲਏ ਸੀਗੇ। ਤੇ ਜੋ ਕਿ ਵੇਰ ਵੇਰਕਾ ਪੁਲਿਸ ਤੇ ਏਸੀਪੀ ਈਸਟ ਅ, ਸਰਦਾਰ ਗੁਰਿੰਦਰਬੀਰ ਸਿੰਘ ਨੇ ਬਹੁਤ ਹੀ ਮੁਸਤੈਦੀ ਨਾਲ ਐਕਟ ਅਪਨ ਕਰਦੇ ਹੋਏ ਅ, ਤੇ ਆਪਣਾ ਉਹਨਾਂ ਨੂੰ ਦੋ ਘੰਟੇ ਦੇ ਵਿੱਚ ਵਿੱਚ ਅ, ਗ੍ਰਿਫਤਾਰ ਵੀ ਕਰ ਲਿਆ ਪ੍ਰਭਜੋਤ ਸਿੰਘ ਨੂੰ ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰਾ ਅ, ਕਰ ਲਿਆ। Thank you.
Sir, ਇਹ ਆਟੋ ਚਲਾਉਂਦਾ ਸੀ? ਆਟੋ ਆਪਣਾ ਸੀ ਇਹਦਾ?
ਇਹ ਆਟੋ ਚਲਾਉਂਦਾ ਸੀਗਾ ਤੇ ਆਟੋ ਦਾ ਨੰਬਰ ਹੈ P B zero two E V three one five six। ਪਿਛਲੇ ਚਾਰ ਸਾਲਾਂ ਤੋਂ ਆਟੋ ਚਲਾ ਰਿਹਾ ਸੀ।
ਇਹ ਆਟੋ ਦੇ ਵਿੱਚ ਹੀ ਵਾਰਦਾਤ ਕਰਦਾ ਸੀ?
ਆਟੋ ਦੇ ਵਿੱਚ ਹੀ ਇਹਨੇ ਕੀਤੀ ਹੈ ਜੀ।
ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹਨੇ?
ਇਸ ਤੋਂ ਪਹਿਲਾਂ ਇਹਨੇ ਇਹਦੇ ਤੇ ਤਿੰਨ ਮੁਕੱਦਮੇ ਹੋਰ ਦਰਜ ਨੇ ਜੀ।
ਤੇ ਆਟੋ 'ਚ ਹੀ ਕਰਦਾ ਸੀ ਵਾਰਦਾਤਾਂ?
ਉਹ ਅੰਮ੍ਰਿਤਸਰ ਰੂਰਲ ਦੇ ਵਿੱਚ ਹੈਗੇ। ਅਸੀਂ ਆਪਣਾ ਕੱਲ੍ਹ ਹੀ ਇਹਨੂੰ ਅਰੈਸਟ ਕੀਤਾ। ਅਸੀਂ ਪੁਲਿਸ ਰਿਮਾਂਡ ਲੈ ਕੇ ਹਾਲੇ ਅ, ਉਹ ਇਹ ਤੋਂ ਹੋਰ ਪੁੱਛਗਿੱਛ ਕਰਾਂਗੇ ਜੀ।
ਮੌਕੇ ਤੋਂ ਰਿਕਵਰੀ ਕਰ ਲਿੱਤੀ ਗਈ ਸਰ?
ਮੌਕੇ ਤੇ ਰਿਕਵਰੀ ਕਰ ਲਈ ਜੀ।
ਜ਼ਿਆਦਾਤਰ ਸਵਾਰੀਆਂ ਨੂੰ ਹੀ ਲੁੱਟਦਾ ਸੀ?
ਇਹਨੇ ਇਸ ਵਾਰੀ ਤਾਂ ਸਵਾਰੀ ਨੂੰ ਹੀ ਲੁੱਟਿਆ।
ਸਰ, ਨਸ਼ੇ ਦਾ ਆਦੀ ਸੀ ਕੋਈ?
ਉਹ ਹਾਲੇ ਮੈਡੀਕਲ ਰਿਪੋਰਟ ਆਉਣ ਤੇ ਪਤਾ ਚੱਲੇਗਾ।
ਸਰ, ਇਹਦੇ ਹੋਰ ਵੀ ਕੋਈ ਸਾਥੀ ਹੈਗੇ ਜਾਂ ਇਕੱਲਾ ਹੀ ਹੈ?
ਨਹੀਂ, ਇਕੱਲਾ ਹੀ ਲੁੱਟਦਾ ਜੀ।